ਇਹ ਪੇਸ਼ੈਂਟ ਗੋਡਿਆਂ ਦਾ ਇਲਾਜ ਕਰਾਉਣ ਲਈ ਆਸਟ੍ਰੇਲੀਆ ਤੋਂ ਸਪੈਸ਼ਲ ਤੌਰ ਤੇ ਪੰਜਾਬ ਆਏ ਨੇ।
ਜਿਸ ਦਿਨ ਪਹਿਲੇ ਦਿਨ ਆਇਆ ਮੈਂ, ਇਹਨਾਂ ਦੇ ਪੌੜੀਆਂ ਦੇ ਸਟੈਪ ਚੜ੍ਹਨਾ ਮੇਰੇ ਕੋਲ ਮੁਸ਼ਕਲ ਹੋ ਰਿਹਾ, ਮੈਂ ਖੂਨੀ ਦੇ ਨਾਲ ਇੱਥੇ ਆਇਆ ਸੀਗਾ। ਕਹਿੰਦਾ ਮੈਂ ਤੁਹਾਨੂੰ 100% ਲਿਖ ਕੇ ਦੇ ਦਿੰਦਾ, ਤੁਹਾਨੂੰ ਗੋਡਿਆਂ ਦੇ ਆਪਰੇਸ਼ਨ ਦੀ ਲੋੜ ਨਹੀਂ, ਤੁਹਾਡੇ ਮਸਲ ਤੇ ਆ ਜਿਹੜੇ ਲਿਗਾਮੈਂਟ ਇਹ ਵੀਕ ਹੈ, ਇਹ ਤੁਹਾਡੇ ਠੀਕ ਹੋ ਜਾਣਗੇ, ਤੁਹਾਨੂੰ ਆਪਰੇਸ਼ਨ ਦੀ ਮੈਂ ਗਰੰਟੀ ਦਿੰਦਾ, ਆਪਰੇਸ਼ਨ ਦੀ ਲੋੜ ਨਹੀਂ ਹੈ। ਉਹ ਆਸਟ੍ਰੇਲੀਆ ਚਲਾ ਗਿਆ ਨਿਆਣਿਆਂ ਦੇ, ਆਪਣੇ ਬੱਚਿਆਂ ਦੇ ਕੋਲ। 3 ਹਫ਼ਤੇ ਬਾਅਦ ਇਸ ਟ੍ਰੀਟਮੈਂਟ ਨੂੰ ਮੈਂ ਕਿਹਾ ਡਿਸਕੰਟੀਨਿਊ ਨਾ ਹੋ ਜਾਏ, ਫਿਰ ਮੈਂ ਵਾਪਸ ਇੱਥੇ ਆਇਆ।
ਆਸਟ੍ਰੇਲੀਆ ਗਏ, ਉੱਥੇ ਵੀ ਇਹੀ ਪ੍ਰੋਬਲਮ ਫਿਰ ਦੁਬਾਰਾ ਹੋ ਗਈ ਸੀ ਕਿ?
ਨਹੀਂ, ਮੈਂ ਆਸਟ੍ਰੇਲੀਆ ਜਾ ਕੇ ਮੈਨੂੰ ਗੋਡਿਆਂ ਦੀ ਪ੍ਰੋਬਲਮ ਨਹੀਂ ਹੋਈ, ਮੇਰਾ ਟ੍ਰੀਟਮੈਂਟ ਖਤਮ ਹੋ ਗਿਆ, ਕਿਉਂਕਿ ਮੈਂ ਉੱਥੇ medicine ਤਾਂ ਮੰਗਾ ਸਕਦਾ ਸੀ, ਲੇਕਿਨ ਜਿਹੜੀ ਥੈਰੇਪੀ ਇੱਥੇ ਕਰਦੇ, ਥੈਰੇਪੀ ਉੱਥੇ ਮਿਲ ਨਹੀਂ ਸਕਦੀ।
ਕਿੰਨਾ ਚਿਰ ਰਹੇ ਆਸਟ੍ਰੇਲੀਆ ਫਿਰ?
ਮੈਂ 3 ਵੀਕ ਰਿਹਾ, ਮੇਰਾ ਤਾਂ ਵੀਜ਼ਾ ਲੱਗੇ ਪੱਕੇ। ਮੈਂ 21-22 ਦਿਨ ਬਾਅਦ ਵਾਪਸ ਆ ਗਿਆ। ਬੇਟੇ ਨੂੰ ਕਿਹਾ ਟਿਕਟ ਕਰਾ ਦਿਓ ਮੇਰਾ, ਮੈਂ ਟ੍ਰੀਟਮੈਂਟ ਲੈਣਾ। ਬੱਚੇ ਮੇਰੇ ਕਹਿੰਦੇ ਰਹੇ, ਡੈਡੀ ਇੰਨੀ ਦੇਰ ਪੈਸੇ ਖਰਚ ਕੇ ਆਏ। ਮੈਂ ਕਿਹਾ ਪੈਸੇ ਪੂਸੇ not important, ਮੇਰਾ ਗੋਡਾ ਇੰਪੋਰਟੈਂਟ ਹੈ।
ਸਾਡੇ ਨਾਲ ਉਹ ਪੇਸ਼ੈਂਟ ਨੇ ਜਿਹੜੇ ਆਸਟ੍ਰੇਲੀਆ ਤੋਂ ਆਏ, ਪੰਜਾਬ ਆਏ ਨੇ ਤੇ ਇਲਾਜ ਕਰਾਉਣ ਆਏ। ਜਾਣਦੇ ਆ ਕੀ ਪ੍ਰੋਬਲਮ ਸੀ, ਕਦੋਂ ਆਸਟ੍ਰੇਲੀਆ ਗਏ ਤੇ ਕਿਉਂ ਉਹਨਾਂ ਨੂੰ ਇਹ ਵਾਪਸ ਆਉਣਾ ਪਿਆ। ਭਾਜੀ, ਕੀ ਨਾਂ ਆ ਤੁਹਾਡਾ?
ਮੇਰਾ ਨਾਮ, ਮੈਂ ਆਰਮੀ ਰਿਟਾਇਰਡ ਸੂਬੇਦਾਰ ਮੇਜਰ ਹੈ ਭੁਪਿੰਦਰ ਸਿੰਘ ਬੰਗਾ, ਪਿੰਡ ਮੇਰਾ ਮੁਖਲਿਆਣਾ, ਜ਼ਿਲ੍ਹਾ ਹੁਸ਼ਿਆਰਪੁਰ।
ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਖੱਬੇ ਗੋਡੇ ਵਿੱਚ ਬਹੁਤ ਪ੍ਰੋਬਲਮ ਸੀ ਤੇ ਮੈਂ ECH ਦੇ ਰਾਹੀਂ ਡਾਕਟਰ ਭਾਰਜ ਰਿਸ਼ਪਾਲ ਦਾ ਹਸਪਤਾਲ ਹੁਸ਼ਿਆਰਪੁਰ ਹੈ, ਉੱਥੇ ਐਡਮਿਟ ਹੋਇਆ। ਮੈਂ 8 ਦਿਨ ਉੱਥੇ ਐਡਮਿਟ ਰਿਹਾ। ਡਾਕਟਰ ਨੇ ਕਿਹਾ ਕਿ ਆਪਣੇ ਬੇਟੇ ਨੂੰ ਬਾਹਰੋਂ ਬੁਲਾ ਲਓ ਤੇ ਅਸੀਂ ਤੁਹਾਡੇ ਗੋਡੇ ਦਾ ਆਪਰੇਸ਼ਨ ਕਰਨਾ। ਉਹਨਾਂ ਨੇ ਮੇਰੇ MRI, ਗੋਡਿਆਂ ਦੇ ਸਾਰੇ ਐਕਸਰੇ ਵਗੈਰਾ ਕੀਤੇ ਆ। ਇਸ ਦੌਰਾਨ ਦੇ ਵਿੱਚ ਮੈਂ ਆਪਣੇ ਉੱਥੇ ਰੂਮ ਦੇ ਵਿੱਚ TV ਦੇ ਵਿੱਚ JK life care ਵਾਲਿਆਂ ਦੇ ਇਹਨਾਂ ਦੀ ਐਡਵਰਟਾਈਜ਼ ਦੇਖੀ ਆ, ਤਾਂ ਮੈਂ ਇੱਕ ਹਫ਼ਤੇ ਤੋਂ ਬਾਅਦ ਮੈਂ ਛੁੱਟੀ ਕਰ, ਮੈਂ ਕਿਹਾ ਮੈਂ ਆਈ ਰਿਫਿਊਜ਼, ਮੈਂ ਕਿਹਾ ਮੈਂ ਆਪਰੇਸ਼ਨ ਨਹੀਂ ਕਰਾਉਣਾ, ਮੈਂ ਤਾਂ ਹੋਰ ਕਿਧਰੇ ਜਾਣਾ। ਮੈਂ ਉਹਨਾਂ ਦੇ ਇਲਾਜ ਤੋਂ ਰਿਫਿਊਜ਼ ਕਰ ਦਿੱਤਾ। ਡਾਕਟਰ ਨੇ ਮੈਨੂੰ ਬਹੁਤ ਕਿਹਾ ਆਪਣੇ ਬੇਟੇ ਨੂੰ ਬੁਲਾ ਲਓ, ਅੰਕਲ ਜੀ ਠੀਕ ਹੋ ਜਾਣਾ। ਮੈਂ ਕਿਹਾ ਨਹੀਂ। ਤਾਂ ਮੈਂ ਇਹਨਾਂ ਦੀ ਐਡ ਦੇਖ ਕੇ ਇੱਥੇ ਮੈਂ bhogpur ਐਡਰੈਸ ਲੱਭ ਕੇ ਇੱਥੇ ਵਾਈਫ ਦੇ ਨਾਲ ਆ ਗਿਆ। ਜਿਸ ਦਿਨ ਪਹਿਲੇ ਦਿਨ ਆਇਆ ਮੈਂ, ਇਹਨਾਂ ਦੇ ਪੌੜੀਆਂ ਦੇ ਸਟੈਪ ਚੜ੍ਹਨਾ ਮੇਰੇ ਕੋਲ ਮੁਸ਼ਕਲ ਹੋ ਰਿਹਾ, ਮੈਂ ਖੂਨੀ ਦੇ ਨਾਲ ਇੱਥੇ ਆਇਆ ਸੀਗਾ। ਜਦੋਂ ਇੱਥੇ ਆਇਆ ਮੈਂ ਡਾਕਟਰ ਨੂੰ ਦਿਖਾ ਲਿਆ, ਡਾਕਟਰ ਨੇ ਮੇਰੇ ਐਕਸਰੇ ਦੇਖੇ, ਉਹ ਜਿਹੜੀ ਡਾਕਟਰ ਰਿਸ਼ਪਾਲ ਦੇ ਹਸਪੀਟਲ ਦੀ ਰਿਪੋਰਟਾਂ ਦੇਖੀਆਂ। ਡਾਕਟਰ ਨੇ ਇਹ ਕਿਹਾ, ਕਹਿੰਦਾ ਮੈਂ 100% ਅੰਕਲ ਜੀ ਲਿਖ ਕੇ ਦੇ ਸਕਦਾ। ਅੰਕਲ ਜੀ ਮੈਨੂੰ ਸ਼ਬਦ ਲਗਾਇਆ ਹੁਣ। ਕਹਿੰਦਾ ਮੈਂ ਤੁਹਾਨੂੰ 100% ਲਿਖ ਕੇ ਦੇ ਦਿੰਦਾ, ਤੁਹਾਨੂੰ ਗੋਡਿਆਂ ਦੇ ਆਪਰੇਸ਼ਨ ਦੀ ਲੋੜ ਨਹੀਂ, ਤੁਹਾਡੇ ਮਸਲ ਤੇ ਆ ਜਿਹੜੇ ਲਿਗਾਮੈਂਟ ਇਹ ਵੀਕ ਹੈ, ਇਹ ਤੁਹਾਡੇ ਠੀਕ ਹੋ ਜਾਣਗੇ, ਤੁਹਾਨੂੰ ਆਪਰੇਸ਼ਨ ਦੀ ਮੈਂ ਗਰੰਟੀ ਦਿੰਦਾ, ਆਪਰੇਸ਼ਨ ਦੀ ਲੋੜ ਨਹੀਂ ਹੈ। ਉਹ ਤੋਂ ਬਾਅਦ ਜੀ ਇਹਨਾਂ ਨੇ ਇੱਕ ਹਫ਼ਤੇ ਦਵਾਈ ਦਿੱਤੀ ਮੈਨੂੰ। ਇਹਨਾਂ ਨੇ ਇਹ ਵੀ ਕਿਹਾ ਇਹ ਦਵਾਈ ਤੁਸੀਂ ਇੱਕ ਹਫ਼ਤਾ ਖਾਣੀ, ਤੁਹਾਨੂੰ ਫਰਕ ਨਹੀਂ ਪੈਣਾ ਫਿਲਹਾਲ। ਲੇਕਿਨ ਮੈਂ ਕੰਟੀਨਿਊਸਲੀ 16 ਅਪ੍ਰੈਲ ਤੋਂ ਦਵਾਈ ਖਾਂਦਾ ਰਿਹਾ ਇੱਥੇ, ਹੁਣ ਖਾ ਰਿਹਾ ਮੈਂ ਤਕਰੀਬਨ 70-75% ਮੇਰਾ ਗੋਡਾ ਬਿਲਕੁਲ ਬਿਲਕੁਲ ਠੀਕ ਹੈ। ਨਹੀਂ ਤਾਂ ਮੈਂ ਝੁੱਕ ਕੇ ਮੈਨੂੰ ਬਾਥਰੂਮ ਜਾਣਾ ਆਉਣਾ ਬਹੁਤ ਮੁਸ਼ਕਲ ਸੀ।
ਉਹ ਤੋਂ ਬਾਅਦ 'ਚ ਫਿਰ ਮੈਂ ਆਸਟ੍ਰੇਲੀਆ ਚਲਾ ਗਿਆ ਨਿਆਣਿਆਂ ਦੇ, ਆਪਣੇ ਬੱਚਿਆਂ ਦੇ ਕੋਲ। 3 ਹਫ਼ਤੇ ਬਾਅਦ ਇਸ ਟ੍ਰੀਟਮੈਂਟ ਨੂੰ ਮੈਂ ਕਿਹਾ ਡਿਸਕੰਟੀਨਿਊ ਨਾ ਹੋ ਜਾਏ, ਫਿਰ ਮੈਂ ਵਾਪਸ ਇੱਥੇ ਆਇਆ ਤੇ ਮੈਂ ਇਹਨਾਂ ਦੇ ਇਲਾਜ ਤੋਂ ਇੰਨਾ ਖੁਸ਼ ਹਾਂ ਕਿ ਮੈਂ ਕਹਿ ਨਹੀਂ ਸਕਦਾ। ਜਿਹੜਾ ਗੋਡੇ ਦਾ ਮੇਰਾ ਆਪਰੇਸ਼ਨ, ਚੀਰੇ ਨਾਲ ਆਪਰੇਸ਼ਨ ਜਾਂ ਜੋ ਵੀ ਖਰਚ ਹੋਣਾ ਸੀਗਾ, ਉਹ ਤੋਂ ਬਚ ਗਿਆ। ਤਾਂ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹ ਲੋਕਾਂ ਦੀ ਇਸ ਇਲਾਕੇ 'ਚ ਰਹਿ ਕੇ ਸੇਵਾ ਕਰ ਰਹੇ ਆ। ਸਾਰਿਆਂ ਨੂੰ ਪਲੱਸ ਪੁਆਇੰਟ ਇਹ ਹੈ ਕਿ ਟ੍ਰੀਟਮੈਂਟ ਕਰਦੇ ਕਦੀ ਜਲਦੀ ਨਹੀਂ ਕਰਦੇ ਕਿ ਮੇਰੇ ਕੋਲ ਬਾਹਰ ਇੰਨੇ ਪੇਸ਼ੈਂਟ ਬੈਠੇ, ਮੈਂ ਜਲਦੀ ਕਰਾਂ। ਬਿਲਕੁਲ ਨਹੀਂ ਹੈ, ਕੋਈ ਗੁੱਸਾ ਨਹੀਂ ਹੈ ਨੇ, ਬੜੇ ਤਰੀਕੇ ਨਾਲ, ਬੜੇ ਪਿਆਰ ਨਾਲ ਸਭ ਟ੍ਰੀਟਮੈਂਟ ਦਿੰਦੇ ਆ। ਮਾਲਕ ਇੱਦਾਂ ਦੇ ਡਾਕਟਰ, ਇੱਦਾਂ ਦੇ ਮਾਰਕੀਟ 'ਚ ਡਾਕਟਰ ਮਿਲਣੇ ਚਾਹੀਦੇ। ਪੈਸੇ ਦੇ ਵਾਲੇ ਬਹੁਤ ਲੈਣੇ ਵਾਲੇ ਆ, ਲੇਕਿਨ ਇਹ ਪੈਸੇ ਲੈ ਕੇ ਵੀ ਇੱਦਾਂ ਦਾ ਜਿਹੜਾ ਇਲਾਜ ਦੇ ਰਹੇ ਆ, ਇੱਦਾਂ ਦੇ ਡਾਕਟਰ ਮਿਲਣੇ ਬਹੁਤ ਮੁਸ਼ਕਿਲ ਹੈ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਇਹ ਲੋਕ ਸੇਵਾ ਦੀ ਜਿਹੜੀ ਕੰਮ ਸ਼ੁਰੂ ਕੀਤਾ, ਇੱਦਾਂ ਹੀ ਜਾਰੀ ਰੱਖਣ। ਮਹਾਰਾਜ ਇਹਨਾਂ ਨੂੰ ਲੰਬੀ ਉਮਰ ਬਖਸ਼ਣ।
ਜਦੋਂ ਤੁਸੀਂ ਆਸਟ੍ਰੇਲੀਆ ਗਏ, ਉੱਥੇ ਵੀ ਇਹੀ ਪ੍ਰੋਬਲਮ ਫਿਰ ਦੁਬਾਰਾ ਹੋ ਗਈ ਸੀ ਕਿ?
ਨਹੀਂ, ਮੈਂ ਆਸਟ੍ਰੇਲੀਆ ਜਾ ਕੇ ਮੈਨੂੰ ਗੋਡਿਆਂ ਦੀ ਪ੍ਰੋਬਲਮ ਨਹੀਂ ਹੋਈ, ਮੇਰਾ ਟ੍ਰੀਟਮੈਂਟ ਖਤਮ ਹੋ ਗਿਆ, ਕਿਉਂਕਿ ਮੈਂ ਉੱਥੇ medicine ਤਾਂ ਮੰਗਾ ਸਕਦਾ ਸੀ, ਲੇਕਿਨ ਜਿਹੜੀ ਥੈਰੇਪੀ ਇੱਥੇ ਕਰਦੇ, ਥੈਰੇਪੀ ਉੱਥੇ ਮਿਲ ਨਹੀਂ ਸਕਦੀ। ਜੇ ਜਿਹੋ ਜਿਹੀ ਥੈਰੇਪੀ ਇੱਥੇ ਕਰਦੇ ਗੋਡਿਆਂ ਦੀ, ਉਹ ਥੈਰੇਪੀ ਉੱਥੇ ਮਿਲਦੀ ਨਹੀਂ ਬਾਹਰ ਵਿੱਚ, ਬਿਲਕੁਲ ਕੁਛ ਨਹੀਂ ਮਿਲਦਾ ਸੀ ਉੱਥੇ।
ਕਿੰਨਾ ਚਿਰ ਰਹੇ ਆਸਟ੍ਰੇਲੀਆ ਫਿਰ?
ਮੈਂ 3 ਵੀਕ ਰਿਹਾ, ਮੇਰਾ ਤਾਂ ਵੀਜ਼ਾ ਲੱਗੇ ਪੱਕੇ। ਮੈਂ ਤੇ 21 22 ਦਿਨ ਬਾਅਦ ਵਾਪਸ ਆ ਗਿਆ। ਬੇਟੇ ਨੂੰ ਕਿਹਾ, ਟਿਕਟ ਕਰਾ ਦਿਓ ਮੇਰਾ, ਮੈਂ ਟ੍ਰੀਟਮੈਂਟ ਲੈਣਾ। ਬੱਚੇ ਮੇਰੇ ਕਹਿੰਦੇ ਰਹੇ, ਡੈਡੀ ਇੰਨੀ ਦੇਰ ਪੈਸੇ ਖਰਚ ਕੇ ਆਏ। ਮੈਂ ਕਿਹਾ ਪੈਸੇ ਪੂਸੇ not important, ਮੇਰਾ ਗੋਡਾ ਇੰਪੋਰਟੈਂਟ ਹੈ। ਇਹਨਾਂ ਦੇ ਟ੍ਰੀਟਮੈਂਟ ਦੌਰਾਨ ਹੀ IVY hospital Hoshiarpur ਦੇ ਵਿੱਚ ਕੈਂਪ ਲੱਗਾ, ਉਹਨਾਂ ਨੂੰ ਮੈਂ ਦਿਖਾ ਲਿਆ। ਉਹ ਕਹਿੰਦੇ, ਅੰਕਲ ਜੀ, ਪਰਸੋਂ ਤੁਹਾਡਾ ਆਪਰੇਸ਼ਨ ਅਸੀਂ ਕਰ ਦੇਣਾ, ਤੁਸੀਂ ਚੱਲ ਫਿਰ ਲੈਣਾ, ਸਭ ਕੁਝ ਕਰ ਲਓ। ਮੈਂ ਕਿਹਾ ਬਿਲਕੁਲ ਨਹੀਂ, ਮੈਂ ਆਸਟ੍ਰੇਲੀਆ ਜਾਣਾ, ਉਹ ਤੋਂ ਬਾਅਦ ਮੈਂ ਦੇਖੂੰਗਾ। ਉਹ ਤੋਂ ਬਾਅਦ ਹੈ ਕਿ ਮੈਂ ਦੇਖਣ ਦੀ ਲੋੜ ਹੀ ਨਹੀਂ, ਮੇਰਾ ਗੋਡਾ ਹੀ ਇਹਨਾਂ ਦੇ ਟ੍ਰੀਟਮੈਂਟ ਨਾਲ ਬਹੁਤ ਵਧੀਆ ਹੋ ਗਿਆ।
ਜਦੋਂ ਤੁਸੀਂ ਪਹਿਲੀ ਵਾਰ ਆਏ ਸੀ, ਕਿੰਨੇ ਪਰਸੈਂਟ ਲੱਗਦਾ ਸੀ ਕਿ ਬਹੁਤ ਜ਼ਿਆਦਾ ਐਸੇ ਦਰਦ ਆ, ਤੇ ਹੁਣ ਕਿੰਨੀ ਰਿਲੀਫ ਹੈ?
ਜਿੱਦਣ ਪਹਿਲੇ ਪਰਸਨ ਆਇਆ ਸੀ, ਇਹਨਾਂ ਨੇ ਮੇਰੇ ਉਹਦੇ ਨਾਲ ਇੱਕ ਮਸ਼ੀਨ ਜੀ ਨਾਲ ਕੋਲ ਚੈੱਕ ਕੀਤਾ ਤੇ ਮੇਰੇ ਮਸਲ ਦੀ ਜਿਹੜੀ ਪਾਵਰ ਸੀ ਉਹ 3 ਪੁਆਇੰਟ ਸੀਗੀ, ਐਟ ਪ੍ਰੈਜ਼ੈਂਟ 8 ਪੁਆਇੰਟ ਹੈ। ਉਹ ਤੁਹਾਨੂੰ ਹੁਣ ਚੈੱਕ ਕਰਾ ਕੇ ਦਿਖਾ ਲੈਣਗੇ, 8 ਪੁਆਇੰਟ ਹੋ ਗਈ ਹੈ ਇਹਨਾਂ ਦੀ medicine ਦੇ ਨਾਲ। ਔਰ ਮੈਂ ਡਾਈਟ ਜੋ ਜੋ ਇਹਨਾਂ ਨੇ ਮੈਨੂੰ ਗਾਈਡ ਕੀਤਾ, ਮੈਂ ਉਹੀ medicine ਲਈ ਹੈ, ਉਸ ਤਰ੍ਹਾਂ ਹੀ ਕੀਤਾ। ਇਹਨਾਂ ਕਿਹਾ ਸਾਈਕਲ ਨਹੀਂ ਚਲਾਉਣਾ, ਸਾਈਕਲ ਬੰਦ, ਪੌੜੀ ਨਹੀਂ ਚੜ੍ਹਨਾ, ਪੌੜੀ ਚੜ੍ਹਨਾ ਬੰਦ, ਵੇਟ ਨਹੀਂ ਕੈਰੀ ਕਰਨਾ, ਬਿਲਕੁਲ ਬੰਦ, ਚੌਂਕੜੀ ਨਹੀਂ ਮਾਰਨੀ, ਚੌਂਕੜੀ ਬੰਦ। ਤਾਂ ਮੈਂ ਲੋਕਾਂ ਨੂੰ ਦੱਸ ਰਿਹਾ ਸੀ, ਸਾਰੇ ਲੋਕਾਂ ਨੂੰ, ਜਿਹਨੇ ਵੀ ਮੈਨੂੰ ਪੁੱਛਿਆ, ਮੈਂ ਕਿਹਾ ਉੱਥੇ ਪਹੁੰਚ ਜਾਓ ਭਾਈ। ਲੇਕਿਨ ਲੋਕਾਂ ਦਾ ਵਿਸ਼ਵਾਸ ਤਾਂ, ਦੇਸੀ ਦਵਾਈਆਂ ਟਾਈਮ ਲੱਗਦਾ, ਇਹ 'ਚ ਤਾਂ ਕੋਈ ਸ਼ੱਕ ਹੈ ਹੀ ਨਹੀਂ ਹੈ।
ਬਿਲਕੁਲ ਲੱਗਦਾ ਵੀ ਸਭ ਤੋਂ ਪਹਿਲਾਂ ਵਿਸ਼ਵਾਸ ਵੀ ਹੋਣਾ ਚਾਹੀਦਾ ਵੀ ਮੈਂ ਚੱਲਾਂ, ਵੀ ਤੁਸੀਂ ਇੱਕ ਵਿਸ਼ਵਾਸ ਬਣਾ ਕੇ ਆਏ ਸੀ ਮਨ 'ਚ।
ਬਣਾ ਲਿਆ ਜੀ। ਮੈਂ ਇੱਥੇ ਇੱਕ ਨੂੰ ਮਣਕਿਆਂ ਦੀ ਪ੍ਰੋਬਲਮ ਸੀ, ਉਹ ਲੰਬਾ ਪੈ ਕੇ ਬੰਦਾ ਰੋਟੀ ਖਾਂਦਾ ਸੀ, ਇੱਥੇ ਆਇਆ ਤੇ ਮੈਂ ਉਹਦੇ ਵੱਲ ਦੇਖਿਆ, ਕਹਿੰਦਾ ਭਾਜੀ ਮੇਰਾ ਬਹੁਤ ਬੁਰਾ ਹਾਲ ਹੈ। ਔਰ ਉਹ ਬੰਦਾ ਹੁਣ ਚੱਲ ਫਿਰ ਗੱਡੀ ਵੀ ਚਲਾਉਂਦਾ। ਮੈਨੂੰ ਉਹ ਕਹਿੰਦਾ, ਉਹਨੇ ਇਹ ਕਿਹਾ, ਭਾਜੀ ਤੁਸੀਂ ਦਵਾਈ ਨਿਸ਼ਚਾ ਨਾਲ ਖਾਇਓ, ਛੱਡਿਓ ਨਾ ਦਵਾਈ, ਪੈਸਿਆਂ ਦੀ ਪਰਵਾਹ ਨਾ ਕਰੋ। ਕੋਈ ਪੈਸੇ ਵੀ ਜ਼ਿਆਦਾ ਨਹੀਂ, 1200-1300 ਦੀ ਦਵਾਈ ਹੈ, 200 ਰੁਪਏ ਪਰਚੀ ਆ, 800-900 ਦੀ ਦਵਾਈ ਪੈਂਦੀ ਆ ਇੱਕ ਹਫ਼ਤੇ, ਕੋਈ ਨਾਟ ਏ ਬਿਗ ਇਸ਼ੂ। ਬਹੁਤ ਵਧੀਆ ਟ੍ਰੀਟਮੈਂਟ ਹੈ, ਲੋਕ ਸੇਵਾ ਜਿਹੜੀ ਕਰ ਰਿਹਾ, ਮੈਂ ਇਹਨਾਂ ਤੋਂ ਬਹੁਤ ਖੁਸ਼ ਹਾਂ।